ਅ, ਅੱਜ ਮੈਂ ਪਿੰਡ ਅਤਾਪੁਰ ਬਲਾਕ ਸਰਹੰਦ ਦੇ ਪਿੰਡ ਚ ਆਏ ਹਾਂ ਅਸੀਂ। ਅੱਜ ਇੱਕ ਬਹੁਤ ਖੁਸ਼ੀ ਦਾ ਮਕਾਮ ਹੈ। ਇਹ ਜਿਹੜੇ ਸਾਥੀ ਖੜੇ ਨੇ, ਇਹ ਲੋਕ ਖੜੇ ਨੇ ਮੇਰੇ ਸਤਿਕਾਰਯੋਗ, ਇਹਨਾਂ ਨੇ ਇਸ ਕਾਬਲ ਬਣਾਇਆ ਕਿ ਮੈਂ ਅੱਜ MLA ਬਣ ਕੇ ਇਹਨਾਂ ਦੀ ਜਿਹੜੀ ਸਾਨੂੰ ਬਹੁਤ ਵੱਡੀ ਹੁਕਮ ਸੀ ਜਾਂ ਡਿਮਾਂਡ ਸੀ ਕਹਿ ਲਓ, ਉਹ ਸੀ ਪਲਾਟਾਂ ਦੀ, ਪੰਜ ਪੰਜ ਮਰਲੇ ਦੇ ਪਲਾਟ ਦੀ ਅੱਜ ਅਸੀਂ ਪਿੰਡ ਅਤਾਪੁਰ ਕਰਕੇ ਗਏ ਹਾਂ। ਇੱਥੇ ਸਾਰੇ ਜਿਹੜੇ ਲੋੜਵੰਦ ਸਾਡੇ ਸਾਥੀ ਨੇ, ਮੈਂ ਗਰੀਬ ਨਹੀਂ ਕਹੂੰਗਾ, ਪੰਜਾਬ 'ਚ ਕੋਈ ਗਰੀਬ ਬੰਦਾ ਨਹੀਂ ਨਾ ਕਹਿ ਸਕਦੇ, ਗੁਰੂ ਸਾਹਿਬ ਨੇ ਸਾਨੂੰ ਇੰਨੀ ਤਾਕਤ ਦਿੱਤੀ ਹੈ। ਜਿਹੜੇ ਲੋੜਵੰਦ ਸਾਡੇ ਸਾਥੀ ਆ, ਉਹਨਾਂ ਨੂੰ ਪੰਜ ਪੰਜ ਮਰਲੇ ਦੇ ਪਲਾਟ ਦੇ ਰਹੇ ਆ। ਪਿੰਡ ਵਾਲਿਆਂ ਨੇ ਹੁਣ ਇੱਥੇ ਨਵ- ਇਹਨਾਂ ਦਾ ਉਹ ਕਰਨਾ, ਅਹ ਤਕਸੀਮ ਇਹਨਾਂ ਨੇ ਕਰਨੀ, ਉਹ 'ਚ ਮੇਰਾ ਕੋਈ ਰੋਲ ਨਹੀਂ, ਲੇਕਿਨ ਇਹਨਾਂ ਨੂੰ ਪੰਜ ਪੰਜ ਮਰਲੇ ਦੇਵਾਂਗੇ। ਔਰ ਇੱਥੇ ਆਉਣ ਵਾਲੇ ਸਮੇਂ 'ਚ ਜਿਉਂ-ਜਿਉਂ ਸਾਡੇ ਕੋਲ ਗ੍ਰਾਂਟ ਆਊ, ਮੈਂ ਇਹ ਨਹੀਂ ਕਹਿੰਦਾ ਕਿ ਛੇ ਮਹੀਨੇ ਸਾਲ, ਜਦੋਂ ਵੀ ਇੱਥੇ ਸਾਰੀਆਂ ਹੋਰ ਸਹੂਲਤਾਂ ਵੀ ਦੇਵਾਂਗੇ। ਅਸੀਂ ਆਪਣੇ ਲੋਕਾਂ ਲਈ ਵਚਨਬੱਧ ਹਾਂ ਸੇਵਾ ਲਈ। ਸਾਡੇ ਉਹ ਲੋਕ ਜਿਹੜੇ ਲੋੜਵੰਦ ਨੇ, ਦੇਖੋ ਕਿਸੇ ਜ਼ਿਮੀਂਦਾਰ ਹੈ, ਉਹਦੇ ਕੋਲ ਜ਼ਮੀਨ ਹੈ, ਉਹ ਆਪਣੇ ਘਰ 'ਚ ਕੋਠੀ ਪਾ ਸਕਦਾ, ਆਪਣੇ ਥਾਂ 'ਚ ਕੋਠੀ ਪਾ ਸਕਦਾ, ਗਰੀਬ ਬੰਦਾ ਕਿੱਥੇ ਘਰ ਪਾਵੇ? ਸਾਰੇ ਪਿੰਡਾਂ ਜਿੱਥੇ ਸ਼ਾਮਲਾਟ ਜ਼ਮੀਨ ਹੈ, ਅਸੀਂ ਪੰਜ ਪੰਜ ਮਰਲੇ ਦੇ ਪਲਾਟ ਮਾਨਯੋਗ ਸਰਦਾਰ ਭਗਵੰਤ ਸਿੰਘ ਮਾਨ ਸਾਹਿਬ ਦੀ ਅਗਵਾਈ 'ਚ ਸਾਰੇ ਲੋਕਾਂ ਨੂੰ ਦੇਵਾਂਗੇ। ਔਰ ਅੱਜ ਅਤਾਪੁਰ ਦੇ ਕੇ ਚੱਲੇ ਆ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ। ਅ, ਅੱਜ ਮੈਂ ਪਿੰਡ ਅਤਾਪੁਰ ਬਲਾਕ ਸਰਹੰਦ ਦੇ ਪਿੰਡ ਚ ਆਏ ਹਾਂ ਅਸੀਂ। ਅੱਜ ਇੱਕ ਬਹੁਤ ਖੁਸ਼ੀ ਦਾ ਮਕਾਮ ਹੈ। ਇਹ ਜਿਹੜੇ ਸਾਥੀ ਖੜੇ ਨੇ, ਇਹ ਲੋਕ ਖੜੇ ਨੇ ਮੇਰੇ ਸਤਿਕਾਰਯੋਗ, ਇਹਨਾਂ ਨੇ ਇਸ ਕਾਬਲ ਬਣਾਇਆ ਕਿ ਮੈਂ ਅੱਜ MLA ਬਣ ਕੇ ਇਹਨਾਂ ਦੀ ਜਿਹੜੀ ਸਾਨੂੰ ਬਹੁਤ ਵੱਡੀ ਹੁਕਮ ਸੀ ਜਾਂ ਡਿਮਾਂਡ ਸੀ ਕਹਿ ਲਓ, ਉਹ ਸੀ ਪਲਾਟਾਂ ਦੀ, ਪੰਜ ਪੰਜ ਮਰਲੇ ਦੇ ਪਲਾਟ ਦੀ ਅੱਜ ਅਸੀਂ ਪਿੰਡ ਅਤਾਪੁਰ ਕਰਕੇ ਗਏ ਹਾਂ। ਇੱਥੇ ਸਾਰੇ ਜਿਹੜੇ ਲੋੜਵੰਦ ਸਾਡੇ ਸਾਥੀ ਨੇ, ਮੈਂ ਗਰੀਬ ਨਹੀਂ ਕਹੂੰਗਾ, ਪੰਜਾਬ 'ਚ ਕੋਈ ਗਰੀਬ ਬੰਦਾ ਨਹੀਂ ਨਾ ਕਹਿ ਸਕਦੇ, ਗੁਰੂ ਸਾਹਿਬ ਨੇ ਸਾਨੂੰ ਇੰਨੀ ਤਾਕਤ ਦਿੱਤੀ ਹੈ। ਜਿਹੜੇ ਲੋੜਵੰਦ ਸਾਡੇ ਸਾਥੀ ਆ, ਉਹਨਾਂ ਨੂੰ ਪੰਜ ਪੰਜ ਮਰਲੇ ਦੇ ਪਲਾਟ ਦੇ ਰਹੇ ਆ। ਪਿੰਡ ਵਾਲਿਆਂ ਨੇ ਹੁਣ ਇੱਥੇ ਨਵ- ਇਹਨਾਂ ਦਾ ਉਹ ਕਰਨਾ, ਅਹ ਤਕਸੀਮ ਇਹਨਾਂ ਨੇ ਕਰਨੀ, ਉਹ 'ਚ ਮੇਰਾ ਕੋਈ ਰੋਲ ਨਹੀਂ, ਲੇਕਿਨ ਇਹਨਾਂ ਨੂੰ ਪੰਜ ਪੰਜ ਮਰਲੇ ਦੇਵਾਂਗੇ। ਔਰ ਇੱਥੇ ਆਉਣ ਵਾਲੇ ਸਮੇਂ 'ਚ ਜਿਉਂ-ਜਿਉਂ ਸਾਡੇ ਕੋਲ ਗ੍ਰਾਂਟ ਆਊ, ਮੈਂ ਇਹ ਨਹੀਂ ਕਹਿੰਦਾ ਕਿ ਛੇ ਮਹੀਨੇ ਸਾਲ, ਜਦੋਂ ਵੀ ਇੱਥੇ ਸਾਰੀਆਂ ਹੋਰ ਸਹੂਲਤਾਂ ਵੀ ਦੇਵਾਂਗੇ। ਅਸੀਂ ਆਪਣੇ ਲੋਕਾਂ ਲਈ ਵਚਨਬੱਧ ਹਾਂ ਸੇਵਾ ਲਈ। ਸਾਡੇ ਉਹ ਲੋਕ ਜਿਹੜੇ ਲੋੜਵੰਦ ਨੇ, ਦੇਖੋ ਕਿਸੇ ਜ਼ਿਮੀਂਦਾਰ ਹੈ, ਉਹਦੇ ਕੋਲ ਜ਼ਮੀਨ ਹੈ, ਉਹ ਆਪਣੇ ਘਰ 'ਚ ਕੋਠੀ ਪਾ ਸਕਦਾ, ਆਪਣੇ ਥਾਂ 'ਚ ਕੋਠੀ ਪਾ ਸਕਦਾ, ਗਰੀਬ ਬੰਦਾ ਕਿੱਥੇ ਘਰ ਪਾਵੇ? ਸਾਰੇ ਪਿੰਡਾਂ ਜਿੱਥੇ ਸ਼ਾਮਲਾਟ ਜ਼ਮੀਨ ਹੈ, ਅਸੀਂ ਪੰਜ ਪੰਜ ਮਰਲੇ ਦੇ ਪਲਾਟ ਮਾਨਯੋਗ ਸਰਦਾਰ ਭਗਵੰਤ ਸਿੰਘ ਮਾਨ ਸਾਹਿਬ ਦੀ ਅਗਵਾਈ 'ਚ ਸਾਰੇ ਲੋਕਾਂ ਨੂੰ ਦੇਵਾਂਗੇ। ਔਰ ਅੱਜ ਅਤਾਪੁਰ ਦੇ ਕੇ ਚੱਲੇ ਆ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ।